ਰਿਲੀਜ਼ ਹੁੰਦੇ ਹੀ ਸਰਦਾਰਾਂ ਦੇ ਦਿਲਾਂ ਦੇ ਉੱਤੇ ਛਾਇਆ ਬੱਬੂ ਮਾਨ ਦੀ ਨਵੀਂ ਫਿਲਮ ਦਾ ਗੀਤ। ਪੱਗ ਵਿੱਚ ਨਜ਼ਰ ਆਇਆ ਗਾਇਕ ਗੁਰੂ ਰੰਧਾਵਾ। ਬੱਬੂ ਮਾਨ ਅਤੇ ਗੁਰੂ ਰੰਧਾਵਾ ਇਸ ਸਮੇਂ ਆਪਣੀ ਨਵੀਂ ਪੰਜਾਬੀ ਫਿਲਮ ਸ਼ੌਂਕੀ ਸਰਦਾਰ ਨੂੰ ਲੈ ਕੇ ਕਾਫੀ ਚਰਚਾ ਬਟੋਰ ਰਹੇ ਨੇ। ਇਹ ਫਿਲਮ ਸੋਲਾਂ ਮਈ ਦੋ ਹਜ਼ਾਰ ਪੱਚੀ ਨੂੰ ਸਿਨੇਮਾ ਘਰਾਂ ਦਾ ਸ਼ਿੰਗਾਰ ਬਣਨ ਲਈ ਤਿਆਰ ਹੈ। ਇਸ ਤੋਂ ਪਹਿਲਾਂ ਫਿਲਮ ਨਿਰਮਾਤਾ ਨੇ ਸ਼ਾਨਦਾਰ ਫਿਲਮ ਦਾ ਪਹਿਲਾ ਗੀਤ ਰਿਲੀਜ਼ ਕੀਤਾ ਹੈ, ਜੋ ਰਿਲੀਜ਼ ਹੁੰਦੇ ਹੀ ਟ੍ਰੈਂਡ ਕਰਨ ਲੱਗ ਪਿਆ। ਜੀ ਹਾਂ, ਹਾਲ ਹੀ ਦੇ ਵਿੱਚ ਰਿਲੀਜ਼ ਹੋਏ ਗੀਤ ਸ਼ੇਰ ਤੇ ਸ਼ਿਕਾਰ ਨੂੰ ਦਰਸ਼ਕ ਕਾਫੀ ਜ਼ਿਆਦਾ ਪਸੰਦ ਕਰ ਰਹੇ ਨੇ। ਗੀਤ ਨੂੰ ਹੁਣ ਤੱਕ ਕਾਫੀ ਜ਼ਿਆਦਾ ਵਿਊਜ਼ ਹੈ ਜਿਹੜੇ ਮਿਲ ਚੁੱਕੇ ਨੇ। ਹੁਣ ਫੈਨਸ ਵੀ ਇਸ ਗੀਤ ਉੱਤੇ ਕਾਫੀ ਪਿਆਰੇ ਪਿਆਰੇ ਕਮੈਂਟ ਵੀ ਕਰ ਰਹੇ ਨੇ। ਇੱਕ ਨੇ ਲਿਖਿਆ, ਸਰਦਾਰਾਂ ਦੀ ਅਣਖ ਕੀ ਹੁੰਦੀ ਹੈ, ਬੱਬੂ ਮਾਨ ਨੇ ਗੀਤ ਰਾਹੀਂ ਸੁਣਾਈ। ਇੱਕ ਹੋਰ ਨੇ ਲਿਖਿਆ, ਭੰਗੜੇ ਪੈਣਗੇ ਸਿਨੇਮਾ ਵਿੱਚ ਪਹਿਲੇ ਦਿਨ ਪਹਿਲੇ ਸ਼ੋਅ ਵਿੱਚ। Boss music records private limited ਅਤੇ ਸੱਤ ਸੌ ਇਕਵੰਜਾ ਫਿਲਮਜ਼ ਦੇ ਸੰਯੁਕਤ ਨਿਰਮਾਣ ਅਧੀਨ ਬਣਾਈ ਜਾ ਰਹੀ ਇਸ ਫਿਲਮ ਦਾ ਨਿਰਮਾਣ ਇਸ਼ਾਨ ਕਪੂਰ, ਸ਼ਾਹ ਜੰਡਿਆਲੀ ਅਤੇ ਧਰਮਿੰਦਰ ਕਰ ਰਹੇ ਨੇ, ਜਦਕਿ ਨਿਰਦੇਸ਼ਨ ਧੀਰਜ ਕੇਦਾਰਨਾਥ ਰਤਨ ਨੇ ਕੀਤਾ ਹੈ, ਜੋ ਇਸ ਤੋਂ ਪਹਿਲਾਂ ਵੀ ਕਈ ਚਰਚਿਤ ਹਿੰਦੀ ਅਤੇ ਪੰਜਾਬੀ ਫਿਲਮਾਂ ਨਾਲ ਲੇਖਕ ਅਤੇ ਨਿਰਦੇਸ਼ਕ ਦੇ ਰੂਪ ਵਿੱਚ ਜੁੜੇ ਰਹੇ ਨੇ। ਮਾਲਵਾ ਦੇ ਸੰਗਰੂਰ ਇਲਾਕਿਆਂ ਤੋਂ ਇਲਾਵਾ ਆਸਟ੍ਰੇਲੀਆ ਦੀਆਂ ਮਨਮੋਹਕ ਲੋਕੇਸ਼ਨਸ ਦੇ ਉੱਪਰ ਸ਼ੂਟ ਕੀਤੀ ਗਈ ਇਸ ਐਕਸ਼ਨ ਡਰਾਮਾ ਫਿਲਮ ਦੁਆਰਾ ਪਹਿਲੀ ਵਾਰ ਇਕੱਠਿਆਂ ਸਕਰੀਨ ਸ਼ੇਅਰ ਕਰਨ ਜਾ ਰਹੇ ਨੇ ਬੱਬੂ ਮਾਨ, ਗੁਰੂ ਰੰਧਾਵਾ ਅਤੇ ਗੁੱਗੂ ਗਿੱਲ, ਜਿਨ੍ਹਾਂ ਵੱਲੋਂ ਬਿਗ ਸੈਟਅਪ ਅਧੀਨ ਬਣੀ ਇਸ ਫਿਲਮ ਦੇ ਵਿੱਚ ਕਾਫੀ ਖਤਰਨਾਕ ਮਾਰ-ਧਾੜ ਦ੍ਰਿਸ਼ਾਂ ਨੂੰ ਅੰਜਾਮ ਦਿੱਤਾ ਗਿਆ। ਨਿਰਮਾਣ ਪੜਾਅ ਤੋਂ ਹੀ ਚਰਚਾ ਅਤੇ ਖਿੱਚ ਦਾ ਕੇਂਦਰ ਬਿੰਦੂ ਬਣੀ ਉਕਤ ਫਿਲਮ ਦਾ Bollywood ਅਦਾਕਾਰਾ ਨਿਮਰਤ ਕੌਰ ਆਹਲੂਵਾਲੀਆ ਵੀ ਖਾਸ ਆਕਰਸ਼ਣ ਹੋਵੇਗੀ, ਜੋ ਇਸ ਫਿਲਮ ਨਾਲ ਪੰਜਾਬੀ ਸਿਨੇਮਾ ਵਿੱਚ ਸ਼ਾਨਦਾਰ ਡੈਬਿਊ ਕਰਨ ਜਾ ਰਹੀ ਹੈ। ਇਸ ਤੋਂ ਇਲਾਵਾ ਅਦਾਕਾਰ ਧੀਰਜ ਕੁਮਾਰ, ਹਸ਼ਨੀਨ ਚੌਹਾਨ, ਸੁਨੀਤਾ ਧੀਰ ਵੱਲੋਂ ਵੀ ਮਹੱਤਵਪੂਰਨ ਰੋਲ ਅਦਾ ਕੀਤੇ ਗਏ ਨੇ। ਸੋਲਾਂ ਮਈ ਦੋ ਹਜ਼ਾਰ ਪੱਚੀ ਨੂੰ ਰਿਲੀਜ਼ ਹੋਣ ਜਾ ਰਹੀ ਉਕਤ ਫਿਲਮ ਨਾਲ ਜੁੜੇ ਕੁਝ ਹੋਰ ਅਹਿਮ ਪਹਿਲੂਆਂ ਦੀ ਗੱਲ ਕਰੀਏ ਤਾਂ ਬਹੁ ਕਰੋੜੀ ਬਜਟ ਅਧੀਨ ਬਣਾਈ ਗਈ ਇਸ ਫਿਲਮ ਦੇ ਐਕਸ਼ਨ ਡਾਇਰੈਕਟਰ ਸ਼ਾਮ ਕੌਸ਼ਲ ਨੇ, ਤੇ ਇਹ ਫਿਲਮ ਜਦੋਂ ਰਿਲੀਜ਼ ਹੋਵੇਗੀ ਤੇ ਫੈਨ ਤੇ ਦਿਲਾਂ ਤੇ ਕਿੰਨਾ ਕੁ ਛਾਂਦੀ ਹੈ, ਉਹ ਤਾਂ ਫਿਲਮ ਰਿਲੀਜ਼ ਹੋਣ ਤੇ ਹੀ ਪਤਾ ਲੱਗੇਗਾ। ਫਿਲਹਾਲ ਬੱਬੂ ਮਾਨ ਦੇ ਵੀ ਬਹੁਤ ਵੱਡੇ ਪੱਧਰ ਤੇ ਫੈਨ ਨੇ ਤੇ ਬੱਬੂ ਮਾਨ ਦੇ ਫੈਨ ਹੈ ਜਿਹੜੇ ਉਹ ਖਾਸ ਕਰਕੇ ਇਸ ਫਿਲਮ ਦੀ ਬਹੁਤ ਜ਼ਿਆਦਾ ਵੇਟ ਕਰ ਰਹੇ ਨੇ। ਸੋ ਤੁਹਾਨੂੰ ਇਸ ਫਿਲਮ ਦੀ ਕਿੰਨੀ ਕੁ ਵੇਟ ਹੈ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਰਿਲੀਜ਼ ਹੁੰਦੇ ਹੀ ਸਰਦਾਰਾਂ ਦੇ ਦਿਲਾਂ ਦੇ ਉੱਤੇ ਛਾਇਆ ਬੱਬੂ ਮਾਨ ਦੀ ਨਵੀਂ ਫਿਲਮ ਦਾ ਗੀਤ। ਪੱਗ ਵਿੱਚ ਨਜ਼ਰ ਆਇਆ ਗਾਇਕ ਗੁਰੂ ਰੰਧਾਵਾ।
babbumaan ਅਤੇ ਗੁਰੂ ਰੰਧਾਵਾ ਇਸ ਸਮੇਂ ਆਪਣੀ ਨਵੀਂ ਪੰਜਾਬੀ ਫਿਲਮ ਸ਼ੌਂਕੀ ਸਰਦਾਰ ਨੂੰ ਲੈ ਕੇ ਕਾਫੀ ਚਰਚਾ ਬਟੋਰ ਰਹੇ ਨੇ। ਇਹ ਫਿਲਮ ਸੋਲਾਂ ਮਈ ਦੋ ਹਜ਼ਾਰ ਪੱਚੀ ਨੂੰ ਸਿਨੇਮਾ ਘਰਾਂ ਦਾ ਸ਼ਿੰਗਾਰ ਬਣਨ ਲਈ ਤਿਆਰ ਹੈ। ਇਸ ਤੋਂ ਪਹਿਲਾਂ ਫਿਲਮ ਨਿਰਮਾਤਾ ਨੇ ਸ਼ਾਨਦਾਰ ਫਿਲਮ ਦਾ ਪਹਿਲਾ ਗੀਤ ਰਿਲੀਜ਼ ਕੀਤਾ ਹੈ, ਜੋ ਰਿਲੀਜ਼ ਹੁੰਦੇ ਹੀ ਟ੍ਰੈਂਡ ਕਰਨ ਲੱਗ ਪਿਆ। ਜੀ ਹਾਂ, ਹਾਲ ਹੀ ਦੇ ਵਿੱਚ ਰਿਲੀਜ਼ ਹੋਏ ਗੀਤ ਸ਼ੇਰ ਤੇ ਸ਼ਿਕਾਰ ਨੂੰ ਦਰਸ਼ਕ ਕਾਫੀ ਜ਼ਿਆਦਾ ਪਸੰਦ ਕਰ ਰਹੇ ਨੇ। ਗੀਤ ਨੂੰ ਹੁਣ ਤੱਕ ਕਾਫੀ ਜ਼ਿਆਦਾ ਵਿਊਜ਼ ਹੈ ਜਿਹੜੇ ਮਿਲ ਚੁੱਕੇ ਨੇ। ਹੁਣ ਫੈਨਸ ਵੀ ਇਸ ਗੀਤ ਉੱਤੇ ਕਾਫੀ ਪਿਆਰੇ ਪਿਆਰੇ ਕਮੈਂਟ ਵੀ ਕਰ ਰਹੇ ਨੇ। ਇੱਕ ਨੇ ਲਿਖਿਆ, ਸਰਦਾਰਾਂ ਦੀ ਅਣਖ ਕੀ ਹੁੰਦੀ ਹੈ, ਬੱਬੂ ਮਾਨ ਨੇ ਗੀਤ ਰਾਹੀਂ ਸੁਣਾਈ। ਇੱਕ ਹੋਰ ਨੇ ਲਿਖਿਆ, ਭੰਗੜੇ ਪੈਣਗੇ ਸਿਨੇਮਾ ਵਿੱਚ ਪਹਿਲੇ ਦਿਨ ਪਹਿਲੇ ਸ਼ੋਅ ਵਿੱਚ। Bose music records private limited ਅਤੇ ਸੱਤ ਸੌ ਇਕਵੰਜਾ ਫਿਲਮਜ਼ ਦੇ ਸੰਯੁਕਤ ਨਿਰਮਾਣ ਅਧੀਨ ਬਣਾਈ ਜਾ ਰਹੀ ਇਸ ਫਿਲਮ ਦਾ ਨਿਰਮਾਣ ਇਸ਼ਾਨ ਕਪੂਰ, ਸ਼ਾਹ ਜੰਡਿਆਲੀ ਅਤੇ ਧਰਮਿੰਦਰ ਕਰ ਰਹੇ ਨੇ, ਜਦਕਿ ਨਿਰਦੇਸ਼ਨ ਧੀਰਜ ਕੇਦਾਰਨਾਥ ਰਤਨ ਨੇ ਕੀਤਾ, ਜੋ ਇਸ ਤੋਂ ਪਹਿਲਾਂ ਵੀ ਕਈ ਚਰਚਿਤ ਹਿੰਦੀ ਅਤੇ ਪੰਜਾਬੀ ਫਿਲਮਾਂ ਨਾਲ ਲੇਖਕ ਅਤੇ ਨਿਰਦੇਸ਼ਕ ਦੇ ਰੂਪ ਵਿੱਚ ਜੁੜੇ ਰਹੇ ਨੇ। ਮਾਲਵਾ ਦੇ ਸੰਗਰੂਰ ਇਲਾਕਿਆਂ ਤੋਂ ਇਲਾਵਾ ਆਸਟ੍ਰੇਲੀਆ ਦੀਆਂ ਮਨਮੋਹਕ ਲੋਕੇਸ਼ਨਸ ਦੇ ਉੱਪਰ ਸ਼ੂਟ ਕੀਤੀ ਗਈ ਇਸ ਐਕਸ਼ਨ ਡਰਾਮਾ ਫਿਲਮ ਦੁਆਰਾ ਪਹਿਲੀ ਵਾਰ ਇਕੱਠਿਆਂ ਸਕਰੀਨ ਸ਼ੇਅਰ ਕਰਨ ਜਾ ਰਹੇ ਨੇ ਬੱਬੂ ਮਾਨ, ਗੁਰੂ ਰੰਧਾਵਾ ਅਤੇ ਗੁੱਗੂ ਗਿੱਲ, ਜਿਨ੍ਹਾਂ ਵੱਲੋਂ ਬਿਗ ਸੈਟਅਪ ਅਧੀਨ ਬਣੀ ਇਸ ਫਿਲਮ ਦੇ ਵਿੱਚ ਕਾਫੀ ਖਤਰਨਾਕ ਮਾਰ-ਧਾੜ ਦ੍ਰਿਸ਼ਾਂ ਨੂੰ ਅੰਜਾਮ ਦਿੱਤਾ ਗਿਆ। ਨਿਰਮਾਣ ਪੜਾਅ ਤੋਂ ਹੀ ਚਰਚਾ ਅਤੇ ਖਿੱਚ ਦਾ ਕੇਂਦਰ ਬਿੰਦੂ ਬਣੀ ਉਕਤ ਫਿਲਮ ਦਾ Bollywood ਅਦਾਕਾਰਾ ਨਿਮਰਤ ਕੌਰ ਆਹਲੂਵਾਲੀਆ ਵੀ ਖਾਸ ਆਕਰਸ਼ਣ ਹੋਵੇਗੀ, ਜੋ ਇਸ ਫਿਲਮ ਨਾਲ ਪੰਜਾਬੀ ਸਿਨੇਮਾ ਵਿੱਚ ਸ਼ਾਨਦਾਰ ਡੈਬਿਊ ਕਰਨ ਜਾ ਰਹੀ ਹੈ। ਇਸ ਤੋਂ ਇਲਾਵਾ ਅਦਾਕਾਰ ਧੀਰਜ ਕੁਮਾਰ, ਹਸ਼ਨੀਨ ਚੌਹਾਨ, ਸੁਨੀਤਾ ਧੀਰ ਵੱਲੋਂ ਵੀ ਮਹੱਤਵਪੂਰਨ ਰੋਲ ਅਦਾ ਕੀਤੇ ਗਏ ਨੇ। ਸੋਲਾਂ ਮਈ ਦੋ ਹਜ਼ਾਰ ਪੱਚੀ ਨੂੰ ਰਿਲੀਜ਼ ਹੋਣ ਜਾ ਰਹੀ ਉਕਤ ਫਿਲਮ ਨਾਲ ਜੁੜੇ ਕੁਝ ਹੋਰ ਅਹਿਮ ਪਹਿਲੂਆਂ ਦੀ ਗੱਲ ਕਰੀਏ ਤਾਂ ਬਹੁ ਕਰੋੜੀ ਬਜਟ ਅਧੀਨ ਬਣਾਈ ਗਈ ਇਸ ਫਿਲਮ ਦੇ ਐਕਸ਼ਨ ਡਾਇਰੈਕਟਰ ਸ਼ਾਮ ਕੌਸ਼ਲ ਨੇ, ਤੇ ਇਹ ਫਿਲਮ ਜਦੋਂ ਰਿਲੀਜ਼ ਹੋਵੇਗੀ ਤੇ ਫੈਨ ਤੇ ਦਿਲਾਂ ਤੇ ਕਿੰਨਾ ਕੁ ਛਾਂਦੀ ਹੈ, ਉਹ ਤਾਂ ਫਿਲਮ ਰਿਲੀਜ਼ ਹੋਣ ਤੇ ਹੀ ਪਤਾ ਲੱਗੇਗਾ। ਫਿਲਹਾਲ ਬੱਬੂ ਮਾਨ ਦੇ ਵੀ ਬਹੁਤ ਵੱਡੇ ਪੱਧਰ ਤੇ ਫੈਨ ਨੇ ਤੇ ਬੱਬੂ ਮਾਨ ਦੇ ਫੈਨ ਹੈ ਜਿਹੜੇ ਉਹ ਖਾਸ ਕਰਕੇ ਇਸ ਫਿਲਮ ਦੀ ਬਹੁਤ ਜ਼ਿਆਦਾ ਵੇਟ ਕਰ ਰਹੇ ਨੇ। ਸੋ ਤੁਹਾਨੂੰ ਇਸ ਫਿਲਮ ਦੀ ਕਿੰਨੀ ਕੁ ਵੇਟ ਹੈ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ।